ਨੇ ਪੁੱਛੇ ਆ, ਜਿਨ੍ਹਾਂ ਦੀ ਗਿਣਤੀ 367। ਫਿਰ ਦੁਬਾਰਾ ਮੈਂ ਦੱਸ ਦਿੰਨਾ, ਜਿਨ੍ਹਾਂ ਦੀ ਗਿਣਤੀ 367, 367। ਇਹ ਸਭ ਤੋਂ ਵੱਧ ਸਵਾਲ ਪੁੱਛੇ ਨੇ ਇਹ ਇਸ ਵਾਰ ਦੇ 5 ਸਾਲ ਦੀ ਟਰਮ 'ਚ 13 ਦੇ 13 ਐਮਪੀਆਂ। 90% ਹਾਜ਼ਰੀ। ਜਿਹੜੇ ਡਿਬੇਟ ਨੇ ਉਹ 56, 54 ਜਿਹੜੇ ਡਿਬੇਟ ਕੀਤੇ ਨੇ। ਜਿਹੜਾ ਪੈਸਾ ਮਿਲਦਾ ਹੈ, ਇਹ ਦੱਸਣਾ ਬਹੁਤ ਜ਼ਰੂਰੀ ਹੈ, ਜਿਹੜਾ ਐਮਪੀ ਨੂੰ ਐਮਪੀ ਲੈਂਡ ਪੈਸਾ ਮਿਲਦਾ ਹੈ, ਏਰੀਆ ਡਿਵੈਲਪਮੈਂਟ ਫੰਡ, ਉਹਦੇ ਵਿੱਚੋਂ 41 ਕਰੋੜ 10 ਸਾਲ, 41 ਕਰੋੜ, 41 ਕਰੋੜ ਜਿਹੜਾ ਉਹ ਮਿਲਿਆ। 1 ਕਰੋੜ ਰੁਪਈਆ ਮੈਨੂੰ 2009 ਦੀ ਟਰਮ ਜਿਹੜੀ ਲੁਧਿਆਣੇ ਤੋਂ ਐਮਪੀ ਸੀ, ਉਹਨਾਂ ਦਾ 1 ਕਰੋੜ ਰੁਪਈਆ ਮੈਨੂੰ ਹੋਰ ਫਾਲਤੂ ਮਿਲਿਆ ਦੂਜਿਆਂ ਨਾਲੋਂ। ਇੱਕ ਗੱਲ ਇਹ, ਅੱਜ ਤੁਸੀਂ ਪ੍ਰਧਾਨ ਜੀ, ਤੁਸੀਂ ਓਪਨ ਜਿਮ ਦੇਖ ਰਹੇ ਹੋਵੋਗੇ, ਮਿੱਤਲ ਸਾਹਿਬ, ਸਾਰੇ ਜਿਹੜੇ ਜਿੰਨੇ ਵੀ ਗਰਾਊਂਡ ਨੇ, ਜਿੰਨੇ ਵੀ ਗਰਾਊਂਡ ਨੇ, ਜਿੰਨੇ ਵੀ ਸਾਡੇ ਪਾਰਕ ਨੇ, ਮੈਂ ਇਹ ਆਉਂਦੇ ਹੀ ਇਹ 14 ਚ ਮੁਹਿੰਮ ਸ਼ੁਰੂ ਕੀਤੀ ਸੀ 14 ਚ। ਅੱਜ ਕੋਈ ਵੀ ਐਸਾ ਪਾਰਕ ਨਹੀਂ ਜਿਹਦੇ ਵਿੱਚ ਓਪਨ ਜਿਮ ਨਾ ਲੱਗੇ ਹੋਣ। ਤੇ ਤਕਰੀਬਨ ਇਹ ਸ਼ੁਰੂਆਤ 9 ਕਰੋੜ 37 ਲੱਖ, 9 ਕਰੋੜ 37 ਲੱਖ ਦੇ ਇਹ ਜਿਮ ਲੱਗੇ। ਉਸ ਤੋਂ ਬਾਅਦ ਮੈਂ ਇੱਕ ਨਵੀਂ ਚੀਜ਼, ਅੱਜ ਸਾਰੇ ਪਿੰਡਾਂ 'ਚ ਤੁਸੀਂ ਦੇਖੋਗੇ ਹਰ ਜਗ੍ਹਾ ਜਿਹੜੇ ਨੇ ਉਹ ਖਾਸ ਤੌਰ ਤੇ ਸੀਸੀਟੀਵੀ ਕੈਮਰਾ ਵੀ ਉਹਨਾਂ ਦੀ ਸੁਰੱਖਿਆ ਲਈ, ਉਹਨਾਂ ਦੀ ਦੇਖਭਾਲ ਲਈ, ਇਨਸਾਨ ਤੋਂ ਲੈ ਕੇ ਉਹਨਾਂ ਦੇ ਜੇ ਕੋਈ ਮੱਝ, ਗਾਂ, ਜੇ ਕੋਈ ਜਾਨਵਰ ਵੀ ਕਿਤੇ ਬਾਹਰ ਜਾਂਦਾ, ਕਿਤੇ ਗੁੰਮ ਹੁੰਦਾ, ਤਾਂ ਉਹ ਵੀ ਇਹ 8 ਕਰੋੜ 62 ਲੱਖ ਇਹ ਕੰਮ ਚੱਲ ਰਿਹਾ ਪਿੰਡਾਂ 'ਚ। 8 ਕਰੋੜ 62 ਲੱਖ ਦੇ ਜਿਹੜੇ ਸੀਸੀਟੀਵੀ ਕੈਮਰੇ ਪਿੰਡਾਂ 'ਚ ਲੱਗ ਰਹੇ ਆ, ਸ਼ਹਿਰਾਂ 'ਚ ਹੁੰਦੇ ਸੀ, ਪਿੰਡਾਂ 'ਚ ਕਦੇ ਕਿਸੇ ਨੇ ਲਾਏ ਨਹੀਂ ਸੀ। ਉਸ ਤੋਂ ਬਾਅਦ interlock tile roads, tubewell, sewerage, solar light, ਇਹ ਮੈਂ ਤਕਰੀਬਨ 11 ਕਰੋੜ ਪੁਆਇੰਟ 90, 11 ਕਰੋੜ ਪੁਆਇੰਟ 90 ਕਰੋੜ ਦੇ ਲੱਗੇ। ਜਿਹੜੇ ਕੰਸਟਰਕਸ਼ਨ ਆਫ ਸਕੂਲ, ਸ਼ਮਸ਼ਾਨ ਘਾਟ, ਧਰਮਸ਼ਾਲਾ, ਇਹ 9.68 ਕਰੋੜ, 9.68 ਕਰੋੜ ਦੇ। ਤੇ ਖਾਸ ਤੌਰ ਤੇ ਕੋਵਿਡ ਵੇਲੇ ਮਹਾਮਾਰੀ ਸੀ ਜਿਹੜੀ, ਉਸ ਵੇਲੇ ਇਹੋ ਜਿਹੀਆਂ ਚੀਜ਼ਾਂ ਚਾਹੀਦੀਆਂ ਸੀ ਜਿਹੜੀਆਂ ਨਹੀਂ ਸੀ ਹਸਪੀਟਲਾਂ 'ਚ, ਤੇ ਤਕਰੀਬਨ 1 ਕਰੋੜ 25 ਲੱਖ ਰੁਪਈਆ ਕੋਵਿਡ ਵੇਲੇ ਐਮਪੀ ਲੈਂਡ ਚੋਂ ਅਲੱਗ ਖਰਚਿਆ ਗਿਆ। ਜਿਹੜੇ ਹੁਣ ਮੈਂ ਆ ਜਾਂਦਾ ਮੈਗਾ ਪ੍ਰੋਜੈਕਟ, ਹਜੇ ਕਿ ਮੈਂ ਸਰਕਾਰ 'ਚ ਨਹੀਂ ਸੀ, ਪਰ ਫਿਰ ਵੀ ਬੀਜੇਪੀ ਦੀ ਸਰਕਾਰ ਤੋਂ ਕਿਉਂਕਿ ਸਾਡੇ ਇੱਕ ਰਿਸ਼ਤਾ ਸੀ ਉਹਨਾਂ ਨਾਲ, ਆਪੋਜੀਸ਼ਨ 'ਚ ਹੋ ਕੇ ਵੀ ਹਜੇ ਕੀ ਉਲਟ ਨਾਅਰੇਬਾਜ਼ੀ ਕਰਦੀ ਸੀ ਪਾਰਟੀ, ਪਰ ਫਿਰ ਵੀ ਜਿਹੜੇ ਮੈਗਾ ਪ੍ਰੋਜੈਕਟ ਆਏ ਨੇ ਉਹਨਾਂ ਚੋਂ ਐਲੀਵੇਟਿਡ ਰੋਡ ਆ ਜਿਹੜੀ, ਉਹ 756 ਕਰੋੜ ਦੀ, 756 ਕਰੋੜ ਦੀ ਐਲੀਵੇਟਡ ਰੋਡ। ਤੇ ਸਾਰੇ ਲੁਧਿਆਣੇ 'ਚ ਸੀਸੀਟੀਵੀ ਕੈਮਰਾ ਜਿਹੜੇ ਲਾਏ ਨੇ, ਜਿਹੜਾ ਕਮਾਂਡ ਸੈਂਟਰ ਆ ਉਹਦੇ ਲਈ ਵੀ ਕੋਈ ਵੀ ਵਾਰਦਾਤ ਨਾ ਹੋ ਸਕੇ, 36 ਕਰੋੜ, 36 ਕਰੋੜ ਦੇ ਅੱਜ ਲੁਧਿਆਣੇ 'ਚ ਕੈਮਰੇ ਲੱਗੇ। ਉਸ ਤੋਂ ਬਾਅਦ ਇਸੇ ਤਰੀਕੇ ਨਾਲ ਹੋਰ ਕੈਮਰੇ ਜਿਹੜੇ ਉਹ ਵੀ ਲਾਏ ਗਏ, ROB RO RUB, ROB RUB Pakhowal road ਵਾਲਾ, ਇਹ 124 ਕਰੋੜ ਰੁਪਏ ਦਾ ਇਹ ਬਣਾਇਆ। ਅੱਜ ਮਾਡਰਨ ਰੇਲਵੇ ਸਟੇਸ਼ਨ ਆ, ਤਕਰੀਬਨ ਇਹ ਪੈਸਾ ਹਜੇ ਇਹ 'ਚ ਘੱਟ ਲਿਖਿਆ ਹੋਇਆ, ਪਰ ਉਹ ਪੈਸਾ 500 ਕਰੋੜ ਤੋਂ ਉੱਤੇ ਜਾਣਾ ਜਿਹੜਾ ਰੇਲਵੇ ਸਟੇਸ਼ਨ ਬਣ ਰਿਹਾ, 500 ਕਰੋੜ ਤੋਂ ਉੱਤੇ। ਉਸ ਤੋਂ ਬਾਅਦ ਜਗਰਾਉਂ ਪੁਲ, ਤੁਹਾਨੂੰ ਪਤਾ ਕੀ ਹਾਲਾਤ ਸੀ ਇਹਦੀ, ਇਹ 24 ਕਰੋੜ ਦੇ ਵਿੱਚ ਇਹ ਪੁਲ ਬਣਿਆ। ਉਸ ਤੋਂ ਬਾਅਦ ਅੱਜ ਗਾਰਬੇਜ ਕੰਪੈਕਟਰ ਨੇ ਲੱਗੇ ਹੋਏ, ਤੁਸੀਂ ਦੇਖ ਰਹੇ ਹੋ ਥਾਂ ਥਾਂ ਤੇ, ਇਹ ਸਾਰੇ ਕੰਪੈਕਟਰ ਨੇ ਜਿਹੜੇ ਇਹ ਸੈਂਟਰ ਸਰਕਾਰ ਤੋਂ 13.57 ਕਰੋੜ ਦੇ ਇਹ 22 ਕੰਪੈਕਟਰ ਨੇ ਜਿਹੜੇ ਸੋਲਿਡ ਵੇਸਟ ਮੈਨੇਜਮੈਂਟ ਲਈ ਇਹ ਇਸ ਵੇਲੇ ਲੁਧਿਆਣੇ 'ਚ ਲੱਗੇ। ਉਸ ਤੋਂ ਬਾਅਦ ਮੈਂ ਥੋੜਾ ਜਿਹਾ ਰੂਰਲ, ਇਹ ਬਹੁਤ ਜ਼ਰੂਰੀ ਆ, ਜਿਹੜਾ ਪ੍ਰਧਾਨ ਮੰਤਰੀ ਸਾਡੇ ਗ੍ਰਾਮ ਸੜਕ ਯੋਜਨਾ ਜਿਹੜੇ ਮੋਦੀ ਜੀ ਦੀ, ਉਹਦੇ ਵਿੱਚ ਟੋਟਲ ਜਿਹੜੇ ਤਕਰੀਬਨ 84 ਕਰੋੜ, 84 ਕਰੋੜ ਪ੍ਰਧਾਨ ਜੀ ਇਹਦੇ ਵਿੱਚ ਪ੍ਰਧਾਨ ਮੰਤਰੀ ਸੜਕ ਯੋਜਨਾ ਦੇ ਵਿੱਚ ਲੱਗੇ। ਇਹ ਚਾਹੇ ਰੋਮੀ ਤੋਂ ਚੌਂਕੀ ਮਾਨ ਹੋਵੇ, ਜਗਰਾਉਂ ਤੋਂ ਬਹਿਰਮਪੁਰ ਕਲਾਂ ਹੋਵੇ, ਹੰਬੜਾ ਤੋਂ ਸਵੱਦੀ ਹੋਵੇ, ਤੇ 8 ਮੇਜਰ ਰੋਡਸ ਨੇ ਜਿਹੜੀਆਂ ਉਹ ਹੋਰ ਬਣੀਆਂ। ਸਮਾਰਟ ਸਿਟੀ ਦੇ ਵਿੱਚ ਦੇਖ ਲਓ, ਤਕਰੀਬਨ ਸਿੱਧਵਾਂ ਕਲਾਂ ਬਿਊਟੀਫਿਕੇਸ਼ਨ ਹੋਇਆ, ਉਹਦੇ ਉੱਤੇ ਕਿੰਨਾ ਪੈਸਾ ਖਰਚ ਹੋਇਆ। ਤੇ ਖਾਸ ਤੌਰ ਤੇ ਮੈਨੂੰ ਇੱਕ ਬਹੁਤ ਹੀ ਆਪਾਂ ਦਿਵਿਆਂਗ, ਅੱਗੇ ਉਹਨਾਂ ਨੂੰ ਵੱਖ-ਵੱਖ ਨਾਂ ਦਿੱਤੇ ਜਾਂਦੇ ਸੀ, ਪਰ ਮੋਦੀ ਜੀ ਨੇ ਸਾਰੇ ਜਿੰਨੇ ਵੀ ਡਿਸੇਬਿਲਿਟੀ ਉਹਨਾਂ ਨੂੰ ਨਾਂ ਦਿੱਤਾ ਦਿਵਿਆਂਗ, ਤੇ ਡਿਸੇਬਿਲਿਟੀ ਕੈਂਪ ਲਾ ਕੇ ਮੈਂ ਅਲੱਗ-ਅਲੱਗ ਚੀਜ਼ਾਂ, ਵੀਲ ਚੇਅਰ, ਚਾਹੇ ਨਕਲੀ ਅੰਗ ਹੋਣ, ਚਾਹੇ ਕੰਨਾਂ ਦੀਆਂ, ਚਾਹੇ ਟੈਲੀਫੋਨ, ਚਾਹੇ ਟਰਾਈਸਾਈਕਲ, ਚਾਹੇ ਉਹਨਾਂ ਨੂੰ ਬਿਜਲੀ ਵਾਲੀਆਂ ਜਿਹੜੀਆਂ ਅੱਜ ਕੱਲ੍ਹ ਆਪਣੀਆਂ ਬੈਟਰੀ ਆਪਰੇਟਡ ਜਿਹੜੇ ਟਰਾਈਸਾਈਕਲ ਦਿੱਤੇ, ਉਹ ਤਕਰੀਬਨ 5734, 5734, ਇਹਦੀ ਕੀਮਤ 5.5 ਕਰੋੜ ਰੁਪਈਆ। ਉਸ ਤੋਂ ਬਾਅਦ ਮੈਂ ਤੁਹਾਨੂੰ ਹੁਣ ਜਿਹੜੀ ਚੀਜ਼ ਆ ਉਹ ਅੱਗੇ ਅਸੀਂ ਕੀ ਲੁਧਿਆਣੇ ਲਈ ਕਰਨਾ ਚਾਹੁੰਦੇ ਹਾਂ, ਅਸੀਂ ਕੱਲਾ ਕੱਲਾ ਚੀਜ਼ ਆ ਜਿਹੜੀ ਸਭ ਨੂੰ ਵੰਡੀ ਆ। ਹੁਣ ਮੈਂ ਲੁਧਿਆਣੇ ਲਈ ਅੱਗੇ ਅਸੀਂ ਕੀ ਕਰਨ ਜਾ ਰਹੇ ਹਾਂ, ਕੀ ਸੋਚ ਲੈ ਕੇ ਆ ਰਹੇ ਹਾਂ, ਉਹਦੇ ਲਈ ਖਾਸ ਤੌਰ ਤੇ ਸਭ ਤੋਂ ਪਹਿਲਾਂ ਅਸੀਂ ਜਿਹੜਾ ਹਸਪੀਟਲ ਏਮਸ, ਜਿਹਨੂੰ All India Institute of Medical Sciences, ਇਹ ਅਸੀਂ ਤੁਹਾਡੇ ਮੂਹਰੇ ਰੱਖਾਂਗੇ। ਏਮਸ, ਇਹਦੇ ਨਾਲ ਜਿੱਥੇ ਅਸੀਂ ਕੁਆਲਿਟੀ, ਕੁਆਂਟੀਟੀ, ਇਹਦੇ ਨਾਲ ਅਸੀਂ ਹੈਲਥ ਕੇਅਰ ਤੁਹਾਨੂੰ ਦਵਾਂਗੇ। ਇਹ ਲੁਧਿਆਣੇ 'ਚ ਕੱਲਾ ਲੁਧਿਆਣਾ ਨਹੀਂ, ਲੁਧਿਆਣਾ ਸ਼ਹਿਰ ਤੋਂ ਆਲੇ ਦਾਲੇ ਤਕਰੀਬਨ ਜਗਰਾਉਂ ਹੋ ਗਿਆ, ਇੱਧਰ ਫਗਵਾੜੇ ਤੱਕ, ਇੱਧਰ ਖੰਨੇ ਤੱਕ, ਇਹ ਹਰ ਸਹੂਲਤ ਹੈ ਜਿਹੜੀ ਇਹ ਏਮਸ ਪ੍ਰੋਵਾਈਡ ਕਰੇਗਾ, ਕਿਉਂਕਿ ਸਰਕਾਰ ਮੋਦੀ ਜੀ ਦੀ ਬਣ ਰਹੀ ਆ ਤੇ ਏਮਸ ਹਸਪੀਟਲ ਉਰੇ ਅਸੀਂ ਪਹਿਲੇ 6 ਮਹੀਨੇ ਦੇ ਵਿੱਚ ਵਿੱਚ ਉਰੇ ਏਮਸ ਦਾ ਹਸਪਤਾਲ ਆ ਜਿਹੜਾ ਉਹ ਸ਼ੁਰੂ ਕਰਾਂਗੇ।
5000 ਜੋਬ।
ਤਕਰੀਬਨ ਇਹਦੇ ਨਾਲ, ਬਿਲਕੁਲ ਪ੍ਰਧਾਨ ਜੀ, ਇਹਦੇ ਨਾਲ ਜਿੱਥੇ ਹੈਲਥ ਕੇਅਰ ਹੋਣੀ ਹੋਣੀ ਆ, ਉੱਥੇ 5000 ਨੌਕਰੀਆਂ, ਚਾਹੇ ਉਹ ਕਲੈਰੀਕਲ ਨੇ, ਸੁਪਰਡੈਂਟ ਨੇ, ਵੱਖ-ਵੱਖ ਲੈਬੋਰੇਟਰੀ ਦੀਆਂ 5000 ਤਕਰੀਬਨ ਜਿਹੜੀ ਆ ਇਹਦੇ ਨਾਲ ਨੌਕਰੀਆਂ ਜਨਰੇਟ ਹੋਣਗੀਆਂ ਏਮਸ 5000। ਉਦੋਂ ਬਾਅਦ ਅਸੀਂ ਸਭ ਤੋਂ ਵੱਡੀ ਗੱਲ ਇੰਡਸਟਰੀਅਲ ਪਾਰਕ, ਇੰਡਸਟਰੀਅਲ ਪਾਰਕ ਦੇ ਵਿੱਚ ਅਸੀਂ ਕੀ ਕਰਾਂਗੇ? ਸਭ ਤੋਂ ਜ਼ਰੂਰੀ ਸਬਸਿਡਾਈਜ਼, ਜਿਹੜੀ ਕਿ ਸਬਸਿਡਾਈਜ਼ ਸਸਤੀ ਜਿਹੜੀ ਆ ਜ਼ਮੀਨ ਮੁਹੱਈਆ ਕਰਾਵਾਂਗੇ ਸਭ ਤੋਂ ਪਹਿਲਾਂ। ਉਦੋਂ ਬਾਅਦ ਇਹ ਨਹੀਂ ਹੋਊਗਾ ਵੀ ਕੋਈ ਕਿਤੇ ਕੋਈ ਕਿਤੇ, ਡਰਾਈ ਪੋਰਟ ਉਹਦੇ ਵਿੱਚ ਹੋਏਗਾ, ਉਹਦੇ ਵਿੱਚ ਲੇਬਰ ਦੇ ਕੁਆਟਰਸ ਨਹੀਂ, ਫੈਕਟਰੀ ਕਿਤੇ ਆ, ਲੋਡਿੰਗ ਕਿਤੇ ਹੋਣੀ ਆ ਡਰਾਈ ਪੋਰਟ 'ਚ, ਤੇ ਲੇਬਰ ਤੋਂ ਇਲਾਵਾ ਜਿਹੜੇ ਕੁਆਟਰਸ ਨੇ ਜਿੱਥੇ ਲੇਬਰ ਰਹਿੰਦੀ ਆ ਉਹ ਕਿਤੇ 10 ਕਿਲੋਮੀਟਰ ਦੂਰ ਆ। ਇਹ ਸਾਰਾ ਹੀ ਜਿੱਥੇ ਸਬਸਿਡਾਈਜ਼ ਲੈਂਡ ਮਿਲੇਗੀ, ਉਹਦੇ ਵਿੱਚ ESI hospital ਵੀ ਹੋਵੇਗਾ, ਉਹਦੇ ਵਿੱਚ ਲੇਬਰ ਦੇ ਕੁਆਟਰਸ ਵੀ ਹੋਣਗੇ, ਉਹਦੇ ਵਿੱਚ ਡਰਾਈ ਪੋਰਟ ਟ੍ਰੇਨ ਵੀ ਆਏਗੀ ਤੇ ਉੱਥੇ ਮੈਟਰੋ ਦਾ ਜਿਹੜਾ ਏ ਉਹ ਵੀ ਮੈਟਰੋ ਉੱਥੇ ਦਾ ਸਟੇਸ਼ਨ ਵਿੱਚ ਹੋਏਗਾ। ਇਹ ਇੱਕ ਈਕੋਸਿਸਟਮ ਆ ਜਿਹੜਾ ਗਰੋਥ ਫਾਰ ਇੰਡਸਟਰੀ। ਇਹ ਜੇ ਅਸੀਂ ਗਰੋਥ ਆਫ ਇੰਡਸਟਰੀ ਕਰਨੀ ਆ, ਉਹਦੇ ਲਈ ਇਹ ਸਾਨੂੰ ਈਕੋਸਿਸਟਮ ਸਾਨੂੰ ਬਣਾਉਣਾ ਪਊ। ਇਹਦੇ ਨਾਲ ਕੱਲਾ ਇਹ ਨਹੀਂ, ਇੱਕ ਜਿਹੜੀ ਮੈਨੂੰ ਪ੍ਰਧਾਨ ਜੀ ਤੇ ਸਾਰੇ ਸਾਡੀ ਟੀਮ ਬੈਠੀ ਆ ਜਿਹੜੀ ਸਾਰੀ, ਇੱਕ ਇਹਨਾਂ ਨੇ ਮੇਨ ਜਿਹੜਾ 45 ਦਿਨ ਦਾ ਏ ਜਿਹੜਾ ਫਾਰਮ 43A, ਉਹਦੇ ਬਾਰੇ ਮੈਂ ਕਲੀਅਰ ਕੱਟ ਕਹਿਣਾ ਚਾਹੁੰਦਾ, 4 ਤਰੀਕ ਤੋਂ ਬਾਅਦ ਇਹ ਸਾਡੀ ਜ਼ਿੰਮੇਵਾਰੀ ਹੋਏਗੀ ਵੀ ਉਹ 45 ਦਿਨ ਜਾਂ 43 ਏ ਦਾ ਉਹਦੇ ਵਿੱਚ ਉਹਨੂੰ ਕਾਨੂੰਨ ਨੂੰ ਬਦਲਾਂਗੇ ਤੇ ਉਹਨੂੰ ਐਕਸਟੈਂਡ ਆ ਜਿਹੜਾ ਉਹ ਚਾਹੇ 120 ਦਿਨਾਂ ਤੱਕ ਕਰੀਏ, ਚਾਹੇ ਜਿਵੇਂ ਵੀ ਕਰੀਏ, ਪਰ ਇਹਦੇ ਵਿੱਚ ਤਬਦੀਲੀ 100% ਸਾਡਾ ਵਚਨ ਆ, ਵਾਅਦਾ ਇਹ ਕਰਾਂਗੇ। ਉਸ ਤੋਂ ਬਾਅਦ ਪ੍ਰਧਾਨ ਜੀ ਦਾ ਬੜਾ ਇੱਕ mix land use industry units to be given, ਇਹਨਾਂ ਦੇ ਲਈ ਬਹੁਤ ਫੋਕਲ ਪੁਆਇੰਟਸ ਜਿਹੜੇ ਆ ਉਹ ਸਪੈਸ਼ਲ ਜਿਹੜੀ ਆ ਮਿਕਸ ਲੈਂਡ ਯੂਜ਼ ਦੇ ਜਿਹੜੇ ਹਰ ਘਰ ਦੇ ਵਿੱਚ ਥੱਲੇ ਕੰਮ ਕਰਦੇ ਆ ਤੇ ਬੜਾ ਉਹਦਾ ਰੌਲਾ ਏ, ਪਰ ਅਸੀਂ ਬਹੁਤ ਨੇੜੇ ਉਹਨਾਂ ਦੇ, ਬਹੁਤ ਨੇੜੇ ਜਿੱਥੇ ਜਿੱਥੇ ਵੀ ਘਰਾਂ 'ਚ ਕੰਮ ਹੁੰਦਾ ਉਹਨਾਂ ਨੂੰ ਸਸਤਾ ਤੇ ਬਿਲਕੁਲ ਦੂਰ ਨਹੀਂ ਕਿਤੇ, ਨੇੜੇ ਅਸੀਂ ਉਹਨਾਂ ਨੂੰ ਜਿਹੜੇ ਉਹ ਪਲਾਟ ਆ ਉਹ ਮੁਹੱਈਆ ਕਰਾਵਾਂਗੇ, ਜਿਹਦੇ ਵਿੱਚ ਉਹ ਸਸਤੇ ਤੇ ਟਿਕਾਊ ਤੇ ਨੇੜੇ ਉਹ ਆਪਣਾ ਕੰਮ ਕਰ ਸਕਣਗੇ, ਜਿਨ੍ਹਾਂ ਨਾਲ ਸਰਕਾਰ ਰੋਜ਼ ਉਹਨਾਂ ਨੂੰ ਉਹਨਾਂ ਦੇ ਕਨੈਕਸ਼ਨ ਜਾਂ ਉਹਨਾਂ ਤੇ ਰੋਜ਼ ਉਹਨਾਂ ਤੇ ਵਜ਼ਨ ਰੱਖਦੀ ਆ, ਬਲੈਕਮੇਲ ਕਰਦੀ ਆ, ਪੈਸੇ ਲੈਂਦੀ ਆ। ਇੱਕ ਇਹ 2 ਨੰਬਰ ਸਾਡਾ ਪੁਆਇੰਟ ਆ। ਤੀਜਾ ਸਭ ਤੋਂ ਵੱਡਾ global exhibition and convention centre, ਉਹਦੇ ਨਾਲ ਕੀ ਆ, ਲੁਧਿਆਣਾ ਜਿੱਡਾ ਵੱਡਾ ਹੈ ਉਹਦੇ ਵਿੱਚ ਜੇ ਅੱਜ ਪੰਜਾਬ ਦੀ ਮੈਂ ਗੱਲ ਕਰਾਂ, ਉਹਦੇ ਵਿੱਚ 60% ਜੇ ਪੰਜਾਬ ਦੇ GST, VAT, tax ਜੋ ਵੀ ਆ, 60% ਜਿਹੜਾ ਉਹ ਯੋਗਦਾਨ ਸਾਡੇ ਲੁਧਿਆਣੇ ਦਾ ਏ। ਐਡਾ ਵੱਡਾ ਯੋਗਦਾਨ ਸਾਡਾ ਪੰਜਾਬ ਦੀ ਅਰਥ ਵਿਵਸਥਾ 'ਚ, ਪੰਜਾਬ ਦਾ ਜਿਹੜਾ ਚੱਕਾ ਚੱਲ ਰਿਹਾ ਉਹ ਲੁਧਿਆਣੇ ਦੇ ਕਰਕੇ 60% ਚੱਲ ਰਿਹਾ। ਤੇ ਅਸੀਂ ਇਹਦੇ ਲਈ ਕਿਵੇਂ, ਕਿਉਂਕਿ ਇਹਦੇ ਵਿੱਚੋਂ ਬਹੁਤ ਵੱਡਾ ਲਾਰਜ ਪੋਰਸ਼ਨ ਆ, ਜਿਹੜਾ ਬਹੁਤ ਵੱਡਾ ਹਿੱਸਾ ਏ ਉਹ ਖਾਸ ਤੌਰ ਤੇ ਐਕਸਪੋਰਟ ਹੁੰਦਾ ਹੈ। ਤੇ ਜਦੋਂ ਅਸੀਂ ਇਹ ਕੁਝ ਕਰਦੇ ਹਾਂ, ਇਹਦੇ ਲਈ ਸਾਡੇ ਕੋਲ ਕੋਈ ਵੀ ਐਗਜ਼ੀਬਿਸ਼ਨ ਕਨਵੈਨਸ਼ਨ ਸੈਂਟਰ ਨਹੀਂਗਾ ਜਿੱਥੇ ਅਸੀਂ ਆਪਣਾ ਗੁੱਡਸ, ਆਪਣਾ ਸਮਾਨ ਅਸੀਂ ਡਿਸਪਲੇ ਕਰ ਸਕੀਏ। ਅਸੀਂ ਉਹ ਲੋਕਾਂ ਨੂੰ ਜਿਹੜੇ ਬਾਹਰੋਂ ਬਹੁਤ ਵੱਡੇ ਬਾਇਰਸ ਦੂਜੀਆਂ ਕੰਟਰੀਆਂ ਤੋਂ ਉਰੇ ਸਮਾਨ ਖਰੀਦਣ ਆਉਂਦੇ ਆ, ਤੇ ਜੇ ਉਹਨਾਂ ਨੂੰ ਦਿਖਾਉਣ ਨੂੰ ਸਾਨੂੰ ਹੋਟਲਾਂ ਦੇ ਕਮਰੇ ਲੈਣੇ ਪੈਣ ਜਾਂ ਫੈਕਟਰੀ ਦੇ ਛੋਟੇ ਛੋਟੇ ਕਮਰਿਆਂ 'ਚ ਜਾਣਾ ਪਵੇ, ਤਾਂ ਫਿਰ ਸਾਡੀ ਇੰਡਸਟਰੀ ਕਿਵੇਂ ਚੱਲੂਗੀ? ਇਹ ਸਭ ਤੋਂ ਵਿਦਇਨ ਇਹ 6 ਮੰਥਸ ਇਹ ਚੀਜ਼ਾਂ ਹੋਣਗੀਆਂ ਤੇ ਅਸੀਂ ਉਹ ਸਾਰੀਆਂ ਚੀਜ਼ਾਂ ਜਿਹੜੀਆਂ ਬਾਹਰਲੇ ਦੇਸ਼ਾਂ ਤੋਂ, ਬਾਹਰਲੀਆਂ ਸਟੇਟਾਂ ਤੋਂ ਜਿਹੜੇ ਲੋਕ ਆਉਂਦੇ ਆ, ਉਹ ਅਸੀਂ ਸਾਰੀਆਂ ਇਹ ਚੀਜ਼ਾਂ ਲਾਗੂ ਕਰਾਂਗੇ। ਉਦੋਂ ਬਾਅਦ ਮੈਂ ਇੱਕ ਸਭ ਤੋਂ ਬਦਲਾ ਗਲੋਬਲ ਐਗਜ਼ੀਬਿਸ਼ਨ ਆ, ਜਿਹੜਾ ਸਿਰਫ ਅੱਜ ਆਪਾਂ ਦੇਖਦੇ ਹਾਂ IICC, ਇਹ International Convention and Expo Centre Dwarka 'ਚ ਬਣਿਆ ਹੋਇਆ। ਉਸ ਚੀਜ਼ ਦਾ ਅਸੀਂ ਇਹ ਜਿੱਥੇ ਇਹ ਇੰਟਰਨੈਸ਼ਨਲ ਐਗਜ਼ੀਬਿਸ਼ਨਸ ਲੱਗਣ, ਉਹ ਅਸੀਂ Global Exhibition and Convention Centre ਆ ਉਹ ਲੁਧਿਆਣੇ 'ਚ ਵਿਦਇਨ 6 ਮੰਥਸ ਉਹਦੀ ਜ਼ਮੀਨ ਲੈ ਕੇ ਅਸੀਂ ਕੰਮ ਸ਼ੁਰੂ ਕਰਾਂਗੇ। ਉਸ ਤੋਂ ਬਾਅਦ ਬਹੁਤ ਜ਼ਰੂਰੀ ਮੈਟਰੋ। ਅੱਜ ਮੈਟਰੋ ਜਿੱਡੇ ਜਿੱਡੇ ਸਾਡੇ ਸ਼ਹਿਰ ਨੇ, ਲੁਧਿਆਣੇ ਜਿੱਡੇ, ਉਹ 'ਚ ਹਰ 'ਚ ਮੈਟਰੋ ਚੱਲਦੀ ਹੈ। ਅਸੀਂ ਕਿੰਨਾ ਚਿਰ ਸੁਪਨਾ ਹੀ ਲੈਂਦੇ ਰਵਾਂਗੇ ਜਾਂ ਦੇਖਦੇ ਰਵਾਂਗੇ ਮੈਟਰੋ? ਤੇ ਇਹ ਲੁਧਿਆਣੇ 'ਚ ਵਿਦਇਨ 6 ਮੰਥਸ ਇਹਦੀ DPR ਤਿਆਰ ਹੋ ਜਾਏਗੀ। ਇਹਦੀ 6 ਮਹੀਨੇ ਚ DPR ਤਿਆਰ ਹੋ ਕੇ ਇੱਕ ਸਾਲ ਦੇ ਅੰਦਰ ਅੰਦਰ ਇਹਦਾ ਕੰਮ ਆ ਜਿਹੜਾ ਅਸੀਂ ਸ਼ੁਰੂ ਕਰਾਵਾਂਗੇ। ਉਹ ਕਿਉਂਕਿ ਸਾਡੇ ਐਡੀ ਵੱਡੀ ਪ੍ਰੋਬਲਮ ਆ, ਕਿਉਂਕਿ ਹਜ਼ਾਰਾਂ ਲੋਕ, ਹਜ਼ਾਰਾਂ ਲੋਕ ਮੁੱਲਾਂਪੁਰ, ਦੋਰਾਹਾ, ਕੁਹਾੜਾ ਇਹ EMPLOYMENT ਕਰਨ ਜਗਰਾਉਂ ਤੋਂ ਸਾਡੇ ਲੁਧਿਆਣੇ ਚ ਆਉਂਦੇ ਆ। ਤੇ ਜਦੋਂ ਮੈਟਰੋ ਬਣ ਜਾਏਗੀ ਤੇ ਇਹ ਸਾਰੇ ਬਾਹਰੋਂ ਵੀ ਕੰਮ ਕਰਨ ਤੇ ਅੰਦਰ ਵੀ ਜਿਹੜਾ ਸਾਡਾ ਟ੍ਰੈਫਿਕ ਆ ਉਹ ਇੱਕਦਮ ਘਟ ਜਾਏਗਾ, ਸਾਡੀ ਪੋਲਿਊਸ਼ਨ ਇੱਕਦਮ ਘਟ ਜਾਏਗੀ। ਇਹ ਸਾਨੂੰ ਐਡਾ ਵੱਡਾ ਲਾਭ ਆ ਜਿਹੜਾ ਮੈਟਰੋ ਦਾ ਹੋਏਗਾ। ਇਹ ਇੱਕ ਸ਼ਹਿਰ ਜਿਹੜਾ ਅਲੱਗ ਸ਼ਹਿਰ, ਚਾਹੇ ਗੁੜਗਾਉਂ, ਫਰੀਦਾਬਾਦ, ਮੁੰਬਈ, ਕੈਲਕਟਾ, ਚਾਹੇ ਆਪਾਂ ਗੱਲ ਕਰੀਏ ਬੰਗਲੌਰ, ਆਪਣੇ ਹੈਦਰਾਬਾਦ ਦੀ, ਉਹਦੇ ਬਰਾਬਰ ਸਾਡਾ ਲੁਧਿਆਣਾ ਜਾਏਗਾ। ਤੇ ਅਸੀਂ ਇਹਦੇ ਲਈ ਇਹ ਰਿਪੋਰਟ ਆ ਜਿਹੜੀ ਉਹ DPR 6 ਮਹੀਨੇ ਚ ਬਣਾ ਕੇ ਸਾਲ 'ਚ ਇਹਦਾ ਕੰਮ ਸ਼ੁਰੂ ਕਰਾਂਗੇ। ਇਹ ਸਾਰੇ ਭਰੋਸੇ ਮੋਦੀ ਜੀ ਤੋਂ, ਸਰਕਾਰ ਤੋਂ ਲੈ ਕੇ ਆਏ ਆ। 4 ਤਰੀਕ ਤੋਂ ਬਾਅਦ ਇਹ ਪੰਜਾਬ ਤੇ ਲੁਧਿਆਣੇ ਲਈ ਇਹ ਵਿਜ਼ਨ ਡਾਕੂਮੈਂਟ ਤਾਂ ਹੀ ਜਾਰੀ ਕੀਤਾ ਜਾ ਰਿਹਾ। ਉਸ ਤੋਂ ਬਾਅਦ ਅੱਜ ਆਪਾਂ ਬੁੱਢਾ ਨਾਲਾ ਕਹਿੰਦੇ ਆ, ਬੁੱਢੇ ਦਰਿਆ ਦੀ ਗੱਲ ਕਰਦੇ ਹਾਂ। ਇਹਦੇ ਲਈ ਸੈਂਟਰ ਗਵਰਨਮੈਂਟ ਨੇ 650 ਕਰੋੜ ਰੁਪਈਆ ਭੇਜਿਆ ਹੋਇਆ, ਇੱਕ ਸਾਲ ਤੋਂ ਕੰਮ ਚੱਲ ਰਿਹਾ, ਜਿਹੜਾ ਕਿ ਸਾਰੇ ਲੁਧਿਆਣੇ ਲਈ ਤੇ ਪੰਜਾਬ ਲਈ ਤੇ ਰਾਜਸਥਾਨ ਲਈ ਬੜਾ ਜ਼ਰੂਰੀ ਆ। ਜਿਹੜਾ ਕੈਂਸਰ, ਹੈਪੇਟਾਈਟਸ, ਪੀਲੀਆ, ਅੱਜ ਤੁਸੀਂ ਜ਼ਰੂਰ ਦੇਖੋ ਵੀ ਉੱਥੇ ਕਿੰਨੇ ਕਿੰਨੇ ਜਿਹੜੇ ਪਲਾਂਟ ਨੇ ਉਹ 650 ਕਰੋੜ ਦੇ ਵਿੱਚ ਲੱਗ ਰਹੇ ਆ। ਤੇ ਇੱਕ ਸਾਲ ਦੇ ਅੰਦਰ ਅੰਦਰ ਇਹ ਸਾਰਾ ਕੁਝ ਤੁਸੀਂ ਦੇਖੋਗੇ, ਇਹ ਨੀਲਾ ਪਾਣੀ ਹੋਏਗਾ। 650 ਕਰੋੜ ਰੁਪਈਆ ਉਹਦੇ ਉੱਤੇ ਲੱਗ ਰਿਹਾ। ਇਹ ਸਾਰਾ ਸਾਡੇ ਲਈ ਬਹੁਤ ਹੀ ਜਿਹੜਾ ਵੱਡਾ, ਜਿਵੇਂ ਮੈਂ ਇੱਕ ਤੁਹਾਨੂੰ ਦੱਸਣਾ ਚਾਹੁੰਦਾ, ਜਿਵੇਂ ਸਾਬਰਮਤੀ ਸਾਡੀ ਰਿਵਰ ਆ, ਉਹ ਪ੍ਰੋਜੈਕਟ ਬਿਊਟੀਫਿਕੇਸ਼ਨ ਲਈ ਗੁਜਰਾਤ ਦੇ ਵਿੱਚ ਉਹ ਚੱਲਿਆ, ਇਸ ਤਰੀਕੇ ਨਾਲ ਸਾਬਰਮਤੀ ਨਹਿਰ ਆ ਜਿਹੜੀ ਉਹ ਅੱਜ ਸਜੀ ਹੋਈ ਆ, ਉਹਨੂੰ ਸੈਲਾਨੀ ਦੇਖਣ ਜਾਂਦੇ ਆ। ਉਹਨੂੰ ਲੁਧਿਆਣੇ ਵਾਲੇ ਜਿਹੜਾ ਜਦੋਂ ਬੁੱਢਾ ਦਰਿਆ ਦੀ ਉਸੇ ਤਰੀਕੇ ਨਾਲ ਬਿਊਟੀਫਿਕੇਸ਼ਨ ਹੋਏਗੀ, ਉੱਥੇ ਆਪਾਂ ਸ਼ਾਮ ਨੂੰ ਬਹਿ ਕੇ ਆਪਣੀ ਪਿਕਨਿਕ ਮਨਾਇਆ ਕਰਾਂਗੇ, ਆਪਣੇ ਜਨਮ ਦਿਨ, ਆਪਣੇ ਮੈਰਿਜ ਐਨੀਵਰਸਰੀ, ਉਹ ਹੋਰ ਤਿਉਹਾਰ ਦਿਨ ਨੇ ਉਹ ਮਨਾਇਆ ਕਰਾਂਗੇ। ਇਸ ਤਰੀਕੇ ਦੀ ਉੱਥੇ ਬਿਊਟੀਫਿਕੇਸ਼ਨ ਆ ਜਿਹੜੀ ਉਹ 650 ਕਰੋੜ ਤੋਂ ਬਾਅਦ ਉੱਥੇ ਹੋਏਗੀ। ਉਸ ਤੋਂ ਬਾਅਦ ਬਹੁਤ ਹੀ ਇਹ ਜ਼ਰੂਰੀ ਆ, ਅੱਜ ਜਦੋਂ ਫਰਕ ਕਿਵੇਂ ਪੈਂਦਾ, ਜਦੋਂ ਜੇਟਲੀ ਜੀ ਇਲੈਕਸ਼ਨ ਲੜਨ ਆਏ ਅੰਮ੍ਰਿਤਸਰ ਤੇ ਉਹਨਾਂ ਨੇ ਉਸ ਵੇਲੇ ਉੱਥੇ ਵਾਅਦਾ ਕੀਤਾ IIM। ਅੱਜ ਦੇਖੋ, IIM ਉੱਥੇ ਆ ਕੇ ਉੱਥੇ ਨੁਹਾਰ ਬਦਲੀ ਪਈ ਆ। ਅੱਜ ਅਸੀਂ ਇੱਥੇ ਐਜੂਕੇਸ਼ਨ ਸਾਨੂੰ ਉਹ ਚਾਹੀਦੀ ਆ ਜਿਹਦੇ ਨਾਲ ਵਾਈਟ ਕਾਲਰ ਜੌਬ ਤੇ ਲੱਖਾਂ ਕਰੋੜਾਂ ਦਾ ਜਿਹੜਾ ਉਹ ਪੈਕੇਜ ਮਿਲੇ। ਉਹ ਆ ਐਜੂਕੇਸ਼ਨ ਪੜ੍ਹਾਈ ਨਾਲ ਨਹੀਂ ਮਿਲ ਸਕਦਾ। ਉਹ ਕਿਵੇਂ ਮਿਲ ਸਕਦਾ? ਜਦੋਂ ਇੱਥੇ IIT, IIM ਆਏਗਾ ਤੇ ਉਹ ਗਲੋਬਲ ਮੈਪ ਤੇ ਜਦੋਂ ਸਾਡਾ ਲੁਧਿਆਣਾ ਜਾਏਗਾ ਤੇ ਬੜੀਆਂ ਤੋਂ ਬੜੀਆਂ ਬਾਹਰ ਤੇ ਬਾਹਰਲੀਆਂ ਸਟੇਟਾਂ ਦੇ ਉਰਿਓਂ ਕੰਪਨੀਆਂ ਮੁੰਡੇ, ਨੌਜਵਾਨ ਬੱਚੇ ਬੱਚੀਆਂ ਸਾਡੇ ਲੱਭਣਗੇ ਤੇ ਉਹ ਕੁਆਲਿਟੀ ਐਜੂਕੇਸ਼ਨ ਆ ਜਿਹੜੀ ਜਦੋਂ ਉਹਨਾਂ ਨੂੰ ਮਿਲੇਗੀ, ਇਹ ਐਡਾ ਵੱਡਾ ਫਾਇਦਾ ਸਾਨੂੰ ਇਹ ਦੋਨੋਂ ਇੰਸਟੀਚਿਊਟ ਦਾ ਹੋਏਗਾ। ਕਿਉਂਕਿ ਸਾਡੇ ਕੋਲ ਅੱਜ ਜਿਹੜੇ ਕਾਲਜ ਨੇ, ਉਹਨਾਂ ਦੇ ਵਿੱਚ ਵੀ ਉਹ ਕੁਆਲਿਟੀ ਮੈਨੇਜਮੈਂਟ ਹੈ ਨਹੀਂ ਗੀ ਜਿਹੜੀ ਹੋਣੀ ਚਾਹੀਦੀ ਆ। ਉਹ ਵੀ ਅਸੀਂ ਸੈਂਟਰ ਗਵਰਨਮੈਂਟ ਤੋਂ ਉਰੇ ਲੈ ਕੇ ਆਵਾਂਗੇ, ਕਿਉਂਕਿ ਜਿਹੜਾ ਲੱਖਾਂ ਕਰੋੜਾਂ ਦਾ, ਜਿਵੇਂ ਮੈਂ ਦੱਸਿਆ, ਅੱਜ ਨੌਜਵਾਨ ਬਾਕੀ ਸਟੇਟਾਂ ਦੇ ਪੈਕੇਜ ਲੈ ਕੇ ਨੌਕਰੀਆਂ ਕਰ ਰਹੇ ਆ। ਅਸੀਂ ਕਿਉਂ ਵਾਂਝੇ ਰਹੀਏ? ਵਾਂਝੇ ਕਿਉਂ ਰਹਿ ਗਏ? ਕਿਉਂਕਿ ਉਰੇ ਬੀਜੇਪੀ ਪਹਿਲਾਂ ਤਾਂ ਇਲੈਕਸ਼ਨ ਨਹੀਂ ਲੜੀ ਤੇ ਫਿਰ ਬੀਜੇਪੀ ਜਦੋਂ ਇਲੈਕਸ਼ਨ ਨਹੀਂ ਲੜੀ, ਸਾਡਾ ਹਿੱਸਾ ਸੈਂਟਰ ਸਰਕਾਰ 'ਚ ਨਹੀਂ ਪਿਆ। ਹੁਣ ਬੀਜੇਪੀ ਨੇ ਜਦੋਂ ਫੈਸਲਾ ਕਰ ਲਿਆ ਉਰੇ ਇਲੈਕਸ਼ਨ ਲੜਨ ਦਾ, ਲੋਕਾਂ ਦਾ ਮਨ ਬਣਿਆ ਹੋਇਆ ਵੀ ਇਹ ਸਾਰੀਆਂ ਚੀਜ਼ਾਂ ਅਸੀਂ ਲੁਧਿਆਣੇ 'ਚ ਸੱਚ ਹੁੰਦੀਆਂ ਦੇਖੀਏ, ਤੇ ਇਸ ਵਾਰ ਕਮਲ ਦੇ ਫੁੱਲ ਨੂੰ ਲੋਕ ਮੋਹਰ ਲਾਉਣਗੇ ਤੇ ਮੋਦੀ ਜੀ ਦੀ ਵਿਜ਼ਨ, ਮੋਦੀ ਦੇ ਜਿਹੜਾ 400 ਪਾਰ ਦਾ ਨਾਰਾ, ਉਹਦੇ ਵਿੱਚ ਵਿਕਸਿਤ ਭਾਰਤ ਦੇ ਵਿੱਚ ਵਿਕਸਿਤ ਲੁਧਿਆਣਾ ਹੈ ਜਿਹੜਾ, ਉਹ ਵੀ ਸ਼ਾਮਲ ਹੋਣ ਜਾ ਰਿਹਾ ਹੈ, ਮੈਂ ਤੁਹਾਨੂੰ ਕਹਿ ਸਕਦਾ। ਉਦੋਂ ਬਾਅਦ ਜੇ ਗੱਲ ਕਰੀਏ, ਸਾਡੇ ਕੋਲ ਮੈਡੀਕਲ ਕਾਲਜ, ਅੱਜ ਇੱਕ ਪ੍ਰਾਈਵੇਟ ਮੈਡੀਕਲ ਕਾਲਜ ਤਾਂ ਹੈਗਾ, ਪਰ ਜੇ ਏਮਸ ਦੀ ਗੱਲ ਕਰਨੀ ਆ ਤੇ ਮੈਡੀਕਲ ਕਾਲਜ ਜਿਹੜੇ ਡਾਕਟਰ ਬਣਨੇ ਆ ਬੱਚੇ, ਉਹ ਕਿੱਥੋਂ ਬਣਨੇ? ਇਸ ਕਰਕੇ ਇੱਕ ਸਰਕਾਰੀ ਮੈਡੀਕਲ ਕਾਲਜ ਅਸੀਂ ਸਾਲ ਦੇ ਅੰਦਰ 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 ਇੱਕ ਮੈਡੀਕਲ ਕਾਲਜ ਖੋਲਾਂਗੇ, ਜਿੱਥੇ ਸਾਡੇ ਬੱਚੇ MBBS medical ਦੀ ਪੜ੍ਹਾਈ ਕਰ ਸਕਣ, ਡਾਕਟਰ ਬਣ ਸਕਣ। ਇਹ ਵੀ ਅਸੀਂ ਨਾਲ ਤੀਜਾ ਪ੍ਰੋਜੈਕਟ ਹੈ ਜਿਹੜਾ, ਇਹ ਵੀ ਨਾਲ ਪੜ੍ਹਾਈ ਦਾ ਲਵਾਂਗੇ। ਉਦੋਂ ਬਾਅਦ ਅੱਜ ਕਿਸਾਨਾਂ ਦੀ ਗੱਲ ਕਰਦੇ ਹਾਂ ਆਪਾਂ। ਕਿਸਾਨਾਂ ਦੀ ਪ੍ਰੋਫਿਟ ਦੀ ਗੱਲ ਕਿਵੇਂ ਹੋਏਗੀ? ਕਿਉਂਕਿ ਜਿੰਨਾ ਚਿਰ ਫੂਡ ਪ੍ਰੋਸੈਸਿੰਗ ਜਿਹੜੇ ਯੂਨਿਟਸ ਨਹੀਂ ਲੱਗਣਗੇ, ਕਿਸਾਨਾਂ ਲਈ ਓਨਾ ਚਿਰ ਫਾਇਦਾ ਨਹੀਂ ਹੋ ਸਕਦਾ। ਅੱਜ ਚਾਹੇ ਗੱਲ ਕਰ ਲਈਏ ਅਸੀਂ ਮੱਕੀ ਦੀ ਗੱਲ ਕਰ ਲਈਏ, ਅੱਜ ਅਸੀਂ ਆਲੂ ਦੀ ਗੱਲ ਕਰ ਲਈਏ, ਛੋਟੇ ਛੋਟੇ ਚਿਪਸ ਦੇ ਪੈਕੇਟ ਨੇ ਕਿੰਨੇ ਕਿੰਨੇ ਦੇ ਵਿਕਦੇ ਆ। ਜੇ ਉਰੇ ਸਾਡੇ ਪ੍ਰੋਸੈਸਿੰਗ ਯੂਨਿਟ ਲੱਗਣਗੇ, ਅੱਜ ਅਸੀਂ ਗੱਲ ਕਰ ਲਈਏ ਸ਼ਿਮਲਾ ਮਿਰਚ ਦੀ, ਉਹਦਾ ਰੰਗ ਲਾਲ ਕਰ ਦਈਏ, ਉਹਦਾ ਪੀਲਾ ਕਰ ਦਈਏ ਤੇ ਉਹ ਕਿਤੇ ਦੀ ਕਿਤੇ ਕਿਸਾਨ ਨੂੰ ਹੁਣ। ਤੇ ਜੇ ਉਹ ਚੀਜ਼ਾਂ ਅਸੀਂ ਫੂਡ ਪ੍ਰੋਸੈਸਿੰਗ ਯੂਨਿਟ ਉਰੇ ਲੈ ਆਈਏ, ਜਿਹਦੇ ਵਿੱਚ ਸਾਡੇ ਪਿਕਲ ਬਣਨ, ਅਚਾਰ ਬਣਨ, ਜਿਹਦੇ ਵਿੱਚ ਜੈਮ ਬਣੇ, ਜਿਹਦੇ ਵਿੱਚ ਇਹ ਚਿਪਸ, ਇਹੋ ਜਿਹੀਆਂ ਚੀਜ਼ਾਂ ਬਣਨ, ਤੇ ਆਪਣੇ ਆਪ ਕਿਸਾਨ ਖੁਸ਼ਹਾਲ ਹੋਣਾ ਹੈ। ਲੋੜ ਪਈ ਕਿ ਲੋੜ ਪਊਗੀ ਕਿਸਾਨ ਨੂੰ ਕਿਤੇ ਧਰਨੇ ਤੇ ਜਾਣ ਦੀ? ਇਹ ਸਾਡਾ ਵੱਡਾ ਜਿਹੜਾ ਹੈ ਫਰੋਜ਼ਨ ਪੀਸ, ਕੀ ਕੁਛ ਨਹੀਂ ਅੱਜ ਕੱਲ੍ਹ ਚਾਹੀਦਾ, ਬਾਹਰ ਵਿਦੇਸ਼ਾਂ ਤੋਂ ਆਉਂਦਾ, ਤੇ ਅਸੀਂ ਲੁਧਿਆਣੇ 'ਚ ਕਿਉਂ ਨਹੀਂ ਇਹ ਚੀਜ਼ਾਂ ਤਿਆਰ ਕਰ ਸਕਦੇ? ਤੇ ਫੂਡ ਪ੍ਰੋਸੈਸਿੰਗ ਤੇ ਸਾਡਾ ਬੜਾ ਵੱਡਾ ਧਿਆਨ ਹੋਊਗਾ, ਜਿਹਦੇ ਨਾਲ farmer use them to process in their harvest into end use, ਮਤਲਬ ਉਹਨਾਂ ਨੂੰ ਪਹਿਲਾਂ ਤਾਂ ਵੇਚਣੀ ਪੈਂਦੀ ਆ, ਉਹ ਚੀਜ਼ਾਂ ਬਣਾਉਂਦਾ ਹੋਰ ਆ। ਅਸੀਂ ਫਾਰਮਰਸ ਨੂੰ ਹੀ ਇਹ ਸਾਰੇ ਯੂਨਿਟ ਲਾ ਕੇ ਦਵਾਂਗੇ, ਉਹੀ ਉਗਾਉਣਗੇ, ਉਹੀ ਅਖੀਰ ਤੱਕ ਇਹਨੂੰ ਬਣਾ ਕੇ ਵੇਚਣ ਦਾ ਕੰਮ ਕਰਨਗੇ। ਫੇਰ ਮੁਨਾਫਾ ਜਿਹੜਾ ਕਿਸਾਨਾਂ ਨੂੰ, ਫਾਰਮਰਸ ਨੂੰ ਸਾਡੇ ਨੂੰ ਹੋਏਗਾ ਤੇ ਇਹਦੇ ਨਾਲ ਵੱਡੀ ਇਨਵੈਸਟਮੈਂਟ ਵੀ ਆਏਗੀ ਤੇ ਵੱਡੀ ਪ੍ਰੋਸੈਸਿੰਗ ਯੂਨਿਟ ਆ ਜਿਹੜੇ ਉਹ ਵੀ ਲੱਗਣਗੇ। ਅਸੀਂ ਉਹਨਾਂ ਨੂੰ ਜ਼ਮੀਨਾਂ ਹੈ ਉਹ ਮੁਹੱਈਆ ਕਰਾ ਕੇ ਉਹ ਯੂਨਿਟਾਂ ਲਈ ਦੇਵਾਂਗੇ। ਇਹ ਸਾਡੇ ਫਾਰਮਰਸ ਲਈ ਹੋ ਗਿਆ। ਤੇ ਅੱਜ ਸਾਡੇ ਨੌਜਵਾਨ ਭਵਿੱਖ ਆ ਜਿਹੜਾ, ਅੱਜ ਯਾਰ ਲੁਧਿਆਣਾ ਐਡਾ ਵੱਡਾ ਹੋਵੇ, ਅਸੀਂ ਮੈਚ ਦੇਖਣਾ ਹੋਵੇ IPL ਦੇ, ਸਾਨੂੰ ਜਾਣਾ ਪੈਂਦਾ ਏ ਮੋਹਾਲੀ, ਸਾਨੂੰ ਜਾਣਾ ਪੈਂਦਾ ਹਮੀਰਪੁਰ, ਤੇ ਐਡਾ ਵੱਡਾ ਇਹ ਲੁਧਿਆਣਾ ਹੋਵੇ, ਇੱਥੇ ਅਸੀਂ ਜਗ੍ਹਾ ਹੈਗੀ ਆ ਸਾਡੇ ਕੋਲ, ਕਾਰਪੋਰੇਸ਼ਨ ਦੀ ਜਗ੍ਹਾ ਹੈਗੀ ਆ, ਅਸੀਂ ਇਹਦੇ ਵਿੱਚ ਇੱਕ ਸਾਲ ਦੇ ਅੰਦਰ ਅੰਦਰ ਇੰਟਰਨੈਸ਼ਨਲ ਕ੍ਰਿਕਟ ਸਟੇਡੀਅਮ ਇੱਥੇ ਸ਼ੁਰੂਆਤ ਉਹਦੀ ਮੋਦੀ ਜੀ ਨੂੰ ਲਿਆ ਕੇ ਜਾਂ ਅਨੁਰਾਗ ਠਾਕੁਰ ਜੀ ਨੂੰ ਲਿਆ ਕੇ ਇੱਕ ਸਾਲ ਦੇ ਵਿੱਚ ਵਿੱਚ ਉਹਦੀ ਸ਼ੁਰੂਆਤ, ਉਹਦਾ ਉਦਘਾਟਨ ਕਰਾਂਗੇ ਇੰਟਰਨੈਸ਼ਨਲ ਕ੍ਰਿਕਟ ਸਟੇਡੀਅਮ। ਇਹਨੂੰ ਨਾਲ ਬੂਸਟ ਮਿਲੇਗਾ ਇਕਨੋਮੀ ਨੂੰ, ਸਾਡੇ ਨੂੰ ਬੂਸਟ ਮਿਲੇਗਾ। ਲੁਧਿਆਣੇ ਜਦੋਂ IPL match ਹੋਣਗੇ, ਪੂਰੇ ਇੰਡਸਟਰੀ ਜਿਹੜੀ ਹੋਟਲ ਇੰਡਸਟਰੀ ਚੱਲੇਗੀ, ਫੂਡ ਇੰਡਸਟਰੀ ਚੱਲੇਗੀ, ਹੌਜ਼ਰੀ ਇੰਡਸਟਰੀ ਚੱਲੇਗੀ, ਇਹਦੇ ਨਾਲ ਸਾਡੇ ਬਾਈਸਾਈਕਲ ਇੰਡਸਟਰੀ ਚੱਲੇਗੀ ਤੇ ਹਰ ਦਾ ਵਪਾਰ ਆ ਜਿਹੜਾ ਉਹ ਚੱਲੇਗਾ। ਉਦੋਂ ਬਾਅਦ ਅਸੀਂ ਇਹਦੇ ਨਾਲ ਹੀ ਇੰਟਰਨੈਸ਼ਨਲ ਲੈਵਲ ਦੇ ਆਲ ਵੈਦਰ ਸਵਿਮਿੰਗ ਪੂਲ ਬਣੇਗਾ, ਇਹਦੇ ਨਾਲ ਹੀ ਸਕੁਐਸ਼ ਕੋਰਟਸ ਬਣਨਗੇ, ਇਹਦੇ ਨਾਲ ਟੈਨਿਸ ਕੋਰਟਸ ਬਣਨਗੇ। ਇਹ ਸਾਰਾ ਜਦੋਂ ਇੱਕ ਸੈਟਅਪ ਹੋ ਜਾਏਗਾ ਤੇ ਸਾਡੇ ਨਵੇਂ ਨੌਜਵਾਨ ਓਲੰਪਿਕਸ ਵੀ ਖੇਲਣਗੇ, ਏਸ਼ੀਅਨਸ ਵੀ ਖੇਲਣਗੇ, ਕਾਮਨਵੈਲਥ ਵੀ ਖੇਲਣਗੇ ਤੇ ਨੈਸ਼ਨਲ ਲੈਵਲ ਤੇ ਵੀ ਪਰਫਾਰਮ ਕਰਨਗੇ। ਇਹ ਸਾਡੀ ਸੋਚ ਆ ਆਉਣ ਵਾਲੇ ਦਿਨਾਂ ਦੇ ਵਿੱਚ ਲੁਧਿਆਣੇ ਨੂੰ ਬਦਲਣ ਦੀ, ਤਬਦੀਲ ਕਰਨ ਦੀ। ਉਸ ਤੋਂ ਬਾਅਦ ਇਹ ਪੁਆਇੰਟ ਵੀ ਇੱਕ ਬੜਾ ਵੈਲਿਡ ਸੀ। ਮੈਂ ਇਹ ਚਾਹੁੰਦਾ ਸੀ ਵੀ ਜਿਹੜਾ ਸਾਡੇ ਅਸੀਂ ਸ਼ਹੀਦ ਕਰਤਾਰ ਸਿੰਘ ਸਰਾਭਾ ਏਅਰਪੋਰਟ, ਇਹ ਕਿਹਨੇ ਨਾਂ ਰੱਖਿਆ? ਇਹ ਮੋਦੀ ਜੀ ਦਾ, ਇਹ ਸੈਂਟਰ ਗਵਰਨਮੈਂਟ ਦਾ ਫੈਸਲਾ ਵੀ ਸਾਡੇ ਸ਼ਹੀਦ ਆਜ਼ਮ ਸਰਾਭਾ ਸਾਹਿਬ, ਸਾਡੇ ਕਰਤਾਰ ਸਿੰਘ ਸਰਾਭਾ ਜੀ, ਜਿਨ੍ਹਾਂ ਨੇ ਐਡੀ ਵੱਡੀ ਕੁਰਬਾਨੀ ਸ਼ਹਾਦਤ ਦਿੱਤੀ, ਅੱਜ ਹਲਵਾਰੇ ਦਾ ਏਅਰਪੋਰਟ ਉਹਨਾਂ ਦੇ ਨਾਂ ਤੇ ਹੈ। ਇਸ ਕਰਕੇ ਮੈਂ ਉਸ ਤੋਂ ਬਾਅਦ ਗੱਲ ਕਰਾਂ, ਉਹ ਏਅਰਪੋਰਟ ਬਣ ਕੇ ਤਿਆਰ ਹੋਇਆ ਤੇ ਜਿੱਦਣ ਇਹ ਸਰਕਾਰ ਆ ਗਈ, ਸਾਡਾ ਇੱਥੋਂ ਫੁੱਲ ਦਾ ਕੈਂਡੀਡੇਟ MP ਜਿੱਤ ਕੇ ਚਲਾ ਗਿਆ। ਇੱਥੇ ਇਕੱਲਾ ਨੈਸ਼ਨਲ ਨਹੀਂ, ਇੱਥੇ ਇੰਟਰਨੈਸ਼ਨਲ ਫਲਾਈਟਸ, ਚਾਹੇ ਉਹ UK ਨੂੰ ਹੋਣ, ਚਾਹੇ ਨਾਰਥ ਅਮਰੀਕਾ ਨੂੰ ਹੋਣ, ਯੂਰਪ ਨੂੰ ਹੋਣ, ਚਾਹੇ ਮਿਡਲ ਈਸਟ ਨੂੰ ਹੋਣ, ਅਸੀਂ ਦਿੱਲੀ ਵਾਲੀਆਂ ਫਲਾਈਟਾਂ, ਲੋਕਲ ਡੋਮੈਸਟਿਕ ਫਲਾਈਟਾਂ ਬੰਬੇ ਨੂੰ, ਦਿੱਲੀ ਨੂੰ, ਗੋਆ ਨੂੰ, ਉਹ ਤਾਂ ਅਸੀਂ ਪਹਿਲੇ 4 ਮਹੀਨੇ ਦੇ ਅੰਦਰ ਜਿਹੜੀਆਂ ਉਹ ਫਲਾਈਟਾਂ ਚਲਾਵਾਂਗੇ ਤੇ ਇੰਟਰਨੈਸ਼ਨਲ ਫਲਾਈਟਸ ਨੇ ਜਿਹੜੀਆਂ ਉਹ ਵਿਦਇਨ ਅ ਈਅਰ, ਇੱਕ ਸਾਲ ਦੇ ਅੰਦਰ ਅੰਦਰ ਚਲਾਵਾਂਗੇ। ਉਦੋਂ ਬਾਅਦ ਜੇ ਮੈਂ ਗੱਲ ਕਰਾਂ, ਕਿਉਂਕਿ ਕਿੱਡੇ ਕਿੱਡੇ ਜਿਹੜੇ ਇਹਦੇ ਸਭ ਤੋਂ ਜ਼ਰੂਰੀ ਸਾਡੇ ਇੰਡਸਟਰੀ ਆ, ਸਮਾਨ ਬਾਹਰ ਭੇਜਣਾ ਹੈ ਇੰਟਰਨੈਸ਼ਨਲ, ਨੈਸ਼ਨਲ ਸਟੇਟਾਂ ਨੂੰ, ਸਭ ਤੋਂ ਜ਼ਰੂਰੀ ਉਹਨਾਂ ਨੂੰ ਕਾਰਗੋ ਫਲਾਈਟਸ ਚਾਹੀਦੀਆਂ, ਕਾਰਗੋ ਫਲਾਈਟਸ ਜਿਹਦੇ ਨਾਲ ਢੋਆ ਢੁਆਈ ਹੋ ਸਕੇ। ਤੇ ਉਹ ਕਾਰਗੋ ਫਲਾਈਟਸ ਅਸੀਂ ਆਉਣ ਵਾਲੇ ਬਹੁਤ ਹੀ 6 ਮਹੀਨਿਆਂ ਦੇ ਅੰਦਰ ਅੰਦਰ ਕਾਰਗੋ ਫਲਾਈਟ ਸਭ ਤੋਂ ਸੌਖੀਆਂ ਸ਼ੁਰੂ ਕਰਨੀਆਂ, ਜਿਹਦੇ ਨਾਲ ਸਾਡੇ ਇੰਡਸਟਰੀ ਨੂੰ ਫਾਇਦਾ ਹੋ ਸਕੇ, ਸਾਡਾ ਇੰਡਸਟਰੀ ਦਾ ਸਮਾਨ ਆ ਜਿਹੜਾ ਉਹ ਵਰਲਡ ਲੈਵਲ ਤੇ, ਨੈਸ਼ਨਲ ਲੈਵਲ ਤੇ ਹਰ ਸੂਬੇ ਨੂੰ ਇੱਥੋਂ ਜਾ ਸਕੇ। ਕਾਰਗੋ ਫਲਾਈਟਸ ਤੋਂ ਬਾਅਦ ਅਸੀਂ, ਕਿਉਂਕਿ ਜਦੋਂ ਇਹ ਕ੍ਰਿਕਟ ਸਟੇਡੀਅਮ ਸ਼ੁਰੂ ਹੋ ਜਾਏਗਾ, IIT, IIM exhibition centre ਸ਼ੁਰੂ ਹੋ ਜਾਏਗਾ, ਤੇ ਫਿਰ ਹਾਈ ਕਲਾਸ ਏਅਰਪੋਰਟ ਆ ਜਿਹੜਾ, ਉਹਦੀ ਸਾਨੂੰ ਫਿਰ ਜ਼ਰੂਰਤ ਪਏਗੀ, ਕਿਉਂਕਿ ਇਹ ਸਾਰਾ ਵੱਡੀਆਂ ਤੋਂ ਵੱਡੀਆਂ ਕੰਪਨੀਆਂ ਨਾਲ ਜੁੜ ਜਾਏਗਾ, ਬੜੇ ਤੋਂ ਬੜੇ ਘਰਾਣਿਆਂ ਨਾਲ ਜੁੜ ਜਾਏਗਾ। ਇਸ ਕਰਕੇ ਉਦੋਂ ਬਾਅਦ ਤੁਸੀਂ ਮੀਡੀਆ ਗਰੁੱਪ ਬੜੇ ਤੋਂ ਬੜੇ ਹੋ, ਉਹਨਾਂ ਲਈ ਵੀ ਫਲਾਈਟਾਂ 'ਚ ਆਉਣ ਜਾਣ ਦਾ, ਉਰੇ ਕਵਰੇਜ ਕਰਨ ਦਾ ਹੋਰ ਸਭ ਕੁਝ ਸੌਖਾ ਹੋ ਜਾਏਗਾ। ਬੜੇ ਬੜੇ ਸਾਡੇ ਕੋਲ ਉਰੇ ਮੀਡੀਆ ਹਾਊਸਿਸ ਵੀ ਆਉਣਗੇ ਜਦੋਂ ਜਹਾਜ਼ ਤੇ ਫਲਾਈਟਾਂ ਉਰੇ ਚੱਲਣਗੀਆਂ। ਅਖੀਰ 'ਚ ਮੈਂ ਇਹ ਪੁਆਇੰਟ ਇੱਕ ਬਹੁਤ ਸਾਡੀਆਂ ਧੀਆਂ ਭੈਣਾਂ ਲਈ ਇੱਕ ਅਸੀਂ ਵਰਕਿੰਗ, ਇਹ ਮੇਰਾ ਬੜਾ ਚਿਰ ਦੀ ਸੋਚ ਆ, ਵਰਕਿੰਗ ਵੂਮਨ ਹੋਸਟਲ। ਅੱਜ ਸਾਡੇ ਹਜ਼ਾਰਾਂ ਬੇਟੀਆਂ ਜਿਹੜੀਆਂ ਆਲੇ ਦਾਲੇ ਲੁਧਿਆਣੇ ਤੋਂ ਕੰਮ ਕਰਨ ਲੁਧਿਆਣੇ ਚ ਆਉਂਦੀਆਂ, ਪਰ ਉਹਨਾਂ ਨੂੰ ਉਹ ਬੜਾ ਮੁਸ਼ਕਲ ਆਉਂਦੀ ਹੈ ਜਦੋਂ ਰੋਜ਼ ਆਉਣਾ ਜਾਣਾ, ਰੋਜ਼ ਆਉਣਾ ਜਾਣਾ ਬੜਾ ਔਖਾ ਹੁੰਦਾ। ਪਰ ਉਹ ਸਾਡੀਆਂ ਵੂਮਨਸ, ਸਾਡੀਆਂ ਭੈਣਾਂ, ਮਾਵਾਂ, ਉਹ ਬੈਕਬੋਨ ਨੇ ਸਾਡੇ ਇਕਨੋਮੀ, ਸਾਡਾ ਖਰਚਾ ਚਲਾਉਣ 'ਚ। ਤੇ ਉਹਨਾਂ ਲਈ ਚਾਹੇ ਇੰਡਸਟਰੀਜ਼ ਹੋਵੇ, ਚਾਹੇ ਬੈਂਕਸ ਹੋਣ, ਚਾਹੇ ਰੈਸਟੋਰੈਂਟ ਹੋਣ, ਚਾਹੇ ਆਫਿਸ ਹੋਣ, ਇਹਨਾਂ ਲਈ ਉਹਨਾਂ ਨੂੰ ਕਿਉਂਕਿ ਸੇਫਟੀ ਦਾ ਬੜਾ ਫਿਕਰ ਰਹਿੰਦਾ, ਉਹਨਾਂ ਨੂੰ ਇਸ ਗੱਲ ਦਾ ਡਰ ਰਹਿੰਦਾ ਵੀ ਜਦੋਂ ਸ਼ਾਮ ਨੂੰ ਜਾਂ ਲੇਟ ਜਾਣਾ ਵਾਪਸ, ਬੜਾ ਖਤਰਾ ਰਹਿੰਦਾ। ਅਸੀਂ ਉਹਨਾਂ ਲਈ ਇਹ ਵੂਮਨ ਹੋਸਟਲ ਬਣਾਵਾਂਗੇ। ਇੱਕ ਬਹੁਤ ਬੜਾ ਬੂਸਟ ਇੰਡਸਟਰੀ ਨੂੰ ਵੀ ਮਿਲੂਗਾ, ਕਿਉਂਕਿ ਉਹਨਾਂ ਨੂੰ ਫਿਕਰ ਨਹੀਂ ਹੋਊਗਾ ਵੀ ਅਸੀਂ ਜਾਣਾ ਵਾਪਸ ਜਾਂ ਜਲਦੀ ਘਰੇ ਜਾਣਾ ਰਾਤ ਤੋਂ ਪਹਿਲਾਂ ਪਹਿਲਾਂ। ਜਦੋਂ ਵਰਕਿੰਗ ਹੋਸਟਲ ਬਣ ਜਾਣਗੇ, ਇਹ ਹਰ ਅਸੀਂ ਇੱਕ ਇੱਕ ਹਰ ਵਿਧਾਨ ਸਭਾ 'ਚ ਇਹ ਪਹਿਲਾ ਸ਼ੁਰੂਆਤ ਆ ਜਿਹੜੀ ਇੱਕ ਇੱਕ ਵੱਡਾ ਹੋਸਟਲ ਬਣਾਉਣ ਦੀ ਬਾਤ ਤੋਂ ਸ਼ੁਰੂਆਤ ਕਰਾਂਗੇ, ਜਿਹਦੇ ਵਿੱਚ ਹਜ਼ਾਰਾਂ ਸਾਡੀਆਂ ਧੀਆਂ ਭੈਣਾਂ ਜਿਹੜੀਆਂ ਲੁਧਿਆਣੇ ਦੇ ਆਊਟਸਕਰਟਸ ਚੋਂ ਬਾਹਰੋਂ ਕੰਮ ਕਰਨ ਆਉਂਦੀਆਂ, ਉਹਨਾਂ ਦੀ ਸੇਫਟੀ ਉੱਥੇ ਅਸੀਂ ਪੱਕੇ ਪ੍ਰਬੰਧ ਕਰਾਂਗੇ ਵੀ ਕੋਈ ਵੀ ਸੇਫਟੀ ਦਾ ਉਹਨਾਂ ਦਾ ਇਸ਼ੂ ਨਾ ਹੋਵੇ। ਇਸ ਕਰਕੇ ਚਾਹੇ ਉਹ ਸਾਨੂੰ ਲੇਡੀ ਵਾਰਡਨਸ ਰੱਖਣੇ ਪੈਣ, ਚਾਹੇ ਸਾਨੂੰ ਕਿਸ ਤਰੀਕੇ ਨਾਲ ਪੁਲਿਸ ਦੀਆਂ ਚੌਂਕੀਆਂ ਬਣਾਉਣੀਆਂ ਪੈਣ, ਉਹਨਾਂ ਦੇ ਲਈ ਬਹੁਤ ਵੱਡਾ ਇੱਕ ਇੰਤਜ਼ਾਮ ਆ ਸਾਡੇ ਮਨ 'ਚ ਜਿਹੜਾ ਅਸੀਂ ਕਰਾਂਗੇ। ਇਹ ਹਜੇ ਵੱਡੇ ਪੁਆਇੰਟ ਨੇ, ਜਿਹੜੇ ਛੋਟੇ ਗੱਲਾਂ ਨੇ ਉਹ ਰੋਜ਼ ਤੁਹਾਡਾ ਕਰਦੇ ਆ। ਪਰ ਇਹ ਸੈਂਟਰ ਗਵਰਨਮੈਂਟ ਕਿਉਂਕਿ ਨਰਿੰਦਰ ਮੋਦੀ ਜੀ ਦੀ ਬਣਨੀ ਹੈ, ਅਸੀਂ ਇੱਥੇ ਇਲੈਕਟ੍ਰਿਕ ਬੱਸਾਂ ਚਲਾਉਣੀਆਂ ਏ, ਅਸੀਂ ਇੱਥੇ ਹੋਰ ਵੱਡੇ ਜਿਹੜੇ ਕੰਮ ਨੇ, ਹਜ਼ਾਰਾਂ ਕਰੋੜ ਰੁਪਈਆ ਵੱਖ-ਵੱਖ ਸਕੀਮਾਂ ਦੀ ਮੋਦੀ ਸਾਹਿਬ ਤੋਂ ਜਿਹੜਾ ਆਲਰੇਡੀ ਚੱਲ ਰਿਹਾ। ਇਹ ਮੈਂ ਤੁਹਾਨੂੰ ਮੋਟੀਆਂ ਚੀਜ਼ਾਂ ਦੱਸੀਆਂ ਏ ਜਿਹਦੇ ਨਾਲ ਲੁਧਿਆਣੇ ਸ਼ਹਿਰ ਨੇ ਤਬਦੀਲੀ ਲੈਣੀ ਹੈ, ਇੱਕ ਨਵਾਂ ਮੋੜ ਲੈਣਾ ਹੈ ਤੇ ਇਹ ਸ਼ਹਿਰ ਨੇ ਵਿਕਸਿਤ ਲੁਧਿਆਣਾ ਬਣਨਾ ਹੈ। ਬੜਾ ਖੁਸ਼ੀ ਆ, ਚਾਅ ਹੈ ਵੀ 4 ਤਰੀਕ ਤੋਂ ਬਾਅਦ ਇੱਕਦਮ ਉਹ ਸਰਕਾਰ ਦੇ ਵਿੱਚ ਹਿੱਸਾ ਲਵਾਂਗੇ। ਅੱਜ ਤੱਕ ਉੱਥੇ ਆਪੋਜੀਸ਼ਨ 'ਚ ਬਹਿ ਕੇ ਉਹ ਕੁਝ ਸਰਕਾਰਾਂ, ਕਿਉਂਕਿ ਜਿਹਦੀ ਗਵਰਨਮੈਂਟ ਹੁੰਦੀ ਆ ਭਾਈ, ਉਹਦੇ ਪੱਲੇ ਹੀ ਦਾਣੇ ਹੁੰਦੇ ਆ। ਤੇ ਇਸ ਕਰਕੇ ਅਸੀਂ ਇਸ ਵਾਰ ਉਹ ਮੋਦੀ ਸਾਹਿਬ ਦੀ ਸਰਕਾਰ ਦੇ ਵਿੱਚ ਸ਼ਾਮਲ ਹੋਵਾਂਗੇ ਸਾਰੇ ਜਾ ਕੇ। ਮੋਦੀ ਸਾਹਿਬ ਦਾ ਧੰਨਵਾਦੀ ਆ, ਬੀਜੇਪੀ ਦੇ ਧੰਨਵਾਦੀ ਆ ਵੀ ਸਾਨੂੰ ਲੁਧਿਆਣੇ 'ਚ ਉਹਨਾਂ ਨੇ ਬੀਜੇਪੀ ਨੂੰ ਲੜਨ ਦਾ ਮੌਕਾ ਦਿੱਤਾ, ਬੀਜੇਪੀ ਦਾ ਉਹਨਾਂ ਨੇ ਕੈਂਡੀਡੇਟ ਦਿੱਤਾ, ਕਮਲ ਦਾ ਫੁੱਲ ਉਰੇ ਦਿੱਤਾ। ਤੇ ਅਸੀਂ ਉਹਨਾਂ ਦੀ ਜਿਹੜੀ ਸਾਡੀ ਸੋਚ ਆ, ਅਸੀਂ ਉਹਨਾਂ ਦੀ ਸੋਚ ਤੇ 100% ਉਰਿਓਂ ਜਿੱਤ ਹਾਸਲ ਕਰਕੇ, ਕਿਉਂਕਿ ਲੁਧਿਆਣੇ ਨੂੰ ਅਸੀਂ ਇਹ ਚੀਜ਼ ਦੇਣਾ ਚਾਹੁੰਦੇ ਆ, ਲੁਧਿਆਣੇ ਦੇ ਲੋਕ ਇੱਥੋਂ ਮੈਂਬਰ ਪਾਰਲੀਮੈਂਟ ਆ ਜਿਹੜਾ ਉਹ ਕਮਲ ਦੇ ਫੁੱਲ ਤੇ ਜਿਤਾ ਕੇ ਭੇਜਣਗੇ। ਤੇ ਮੈਨੂੰ ਵਿਸ਼ਵਾਸ ਆ, ਜੋ ਕੁਝ ਮੋਦੀ ਜੀ ਕਹਿੰਦੇ ਆ, ਕੀ ਕਹਿੰਦੇ ਆ ਉਹ, ਨਾ ਖਾਨਾ ਨਾ ਖਾਣ ਦਿੰਨਾ, ਮੋਦੀ ਹੈ ਤਾਂ ਮੁਮਕਿਨ ਹੈ। ਆ ਸਾਰੀਆਂ ਚੀਜ਼ਾਂ ਮੁਮਕਿਨ ਤੁਹਾਡੇ ਕੋਲ ਇੱਕ 6 ਮਹੀਨੇ ਦੇ ਅੰਦਰ ਅੰਦਰ ਇਹ ਦਿਖੂਗਾ ਤੁਹਾਨੂੰ ਵੀ ਗਰਾਊਂਡ ਤੇ ਕੰਮ ਸ਼ੁਰੂ ਹੋ ਗਿਆ। ਇੱਕ ਸਾਲ ਦੇ ਅੰਦਰ ਅੰਦਰ ਅਸੀਂ ਬਹੁਤ ਵੱਡੇ ਲੈਵਲ ਤੇ ਇਹਨਾਂ ਦੇ ਉਦਘਾਟਨ ਸ਼ੁਰੂ ਕਰਾਂਗੇ। ਸਾਰੀ ਮੀਡੀਆ ਦਾ ਮੇਰੇ ਵੱਲੋਂ, ਸਾਡੇ ਡਿਸਟ੍ਰਿਕਟ ਪ੍ਰੈਜ਼ੀਡੈਂਟ ਸਾਹਿਬ ਵੱਲੋਂ ਤੇ ਮਾਨ ਸਾਹਿਬ ਵੱਲੋਂ ਤੇ ਸਾਰੀ ਲੀਡਰਸ਼ਿਪ ਵੱਲੋਂ ਮੈਂ ਤੁਹਾਡਾ ਤਹਿ ਦਿਲੋਂ ਧੰਨਵਾਦੀ ਹਾਂ, ਬਹੁਤ ਬਹੁਤ ਤੁਹਾਡਾ ਧੰਨਵਾਦੀ ਹਾਂ, ਤੁਸੀਂ ਇੰਨਾ ਸਮਾਂ ਕੱਢਿਆ। ਜੈ ਹਿੰਦ, ਧੰਨਵਾਦ।